ਸ਼ੀਸ਼ ਮਹਿਲ ਤੁਹਾਨੂੰ ਦਿਖਾ ਦਿੰਦੇ ਹਾਂ, ਜੇ ਤੁਹਾਨੂੰ ਸ਼ੀਸ਼ ਮਹਿਲ ਦੇਖਣ ਦਾ ਚਾਅ ਹੈ। ਰਵਨੀਤ ਬਿੱਟੂ ਦਾ ਘਰ ਦੇਖ ਲਓ, 33 ਨੰਬਰ, ਬਿਲਕੁਲ ਲੇਕ ਦੇ ਸਾਹਮਣੇ ਹੈ, ਜਿਹੜਾ ਕਿ ਦੱਬਿਆ ਹੋਇਆ ਹੈ। ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ, ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ। ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਤਾਂ ਹਜੇ। ਰਵਨੀਤ ਬਿੱਟੂ ਜੀ ਨਜਾਇਜ਼ ਕਬਜ਼ਾ ਕਰੀ ਬੈਠੇ ਆ। ਆਹ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ, ਜਿਹੜੇ ਬੇਅੰਤ ਸਿੰਘ ਦਾ ਬੇਟਾ ਸੀ, ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ, ਕਿ ਇਹਨਾਂ ਨੂੰ ਥ੍ਰੈਟ ਹੈ। ਤੇ ਹੁਣ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ, ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ। ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ, ਹਜੇ ਵੀ ਥ੍ਰੈਟ ਹੈ। ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ ਮਹਿਲ ਕਿੱਥੇ ਹੈ। ਕੈਪਟਨ ਅਮਰਿੰਦਰ ਦਾ ਮਹਿਲ ਦੇਖੋ, ਸਿਸਮਾ ਵਾਲਾ ਸ਼ੀਸ਼ ਮਹਿਲ ਉਹ ਹੈ। ਸੁੱਖ ਬਿਲਾਸ ਨੂੰ ਦੇਖੋ, ਸ਼ੀਸ਼ ਮਹਿਲ ਉਹ ਹੈ। ਅਸੀਂ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ, ਅਸੀਂ ਉਹਨਾਂ 'ਚ ਹੀ ਰਹਿੰਦੇ ਹਾਂ।